ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਸਰੋਂ ਦਾ ਸਾਗ। ਇਹ ਸਾਗ ਆਪਾਂ ਬਿਲਕੁਲ ਜਿਸ ਤਰ੍ਹਾਂ ਪਿੰਡ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਚੁੱਲ੍ਹੇ ਤੇ, ਇਸ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ ਤੇ ਬਿਲਕੁਲ ਆਪਾਂ ਦੇਸੀ ਤਰੀਕੇ ਦੇ ਨਾਲ ਹੀ ਇਸ ਨੂੰ ਤਿਆਰ ਕਰਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਇਸ ਦੇ ਵਿੱਚ ਕੋਈ ਖਾਸ ਝੰਜਟ ਤਾਂ ਹੁੰਦਾ ਨਹੀਂ, ਥੋੜਾ ਟਾਈਮ ਹੀ ਜ਼ਿਆਦਾ ਲੱਗਦਾ ਹੈ। ਸਾਰਿਆਂ ਨੂੰ ਪਤਾ ਹੈ ਕਿ ਸਾਗ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ, ਪਰ ਮੈਂ ਆਪਣੇ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੀ ਕਿ ਮੈਂ ਕਿਸ ਤਰ੍ਹਾਂ ਚੁੱਲ੍ਹੇ ਦੇ ਉੱਪਰ ਸਾਗ ਬਣਾਉਂਦੀ ਹਾਂ। ਚਲੋ ਆਪਾਂ ਇਸ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਚੁੱਲ੍ਹੇ ਦੇ ਵਿੱਚ ਅੱਗ ਬਾਲ ਲਈ ਹੈ ਤੇ ਉੱਪਰ ਆਪਾਂ ਤੌੜੀ ਰੱਖ ਦਿੱਤੀ ਹੈ। ਹੁਣ ਆਪਾਂ ਤੌੜੀ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਵਾਂਗੇ। ਜਦੋਂ ਆਪਾਂ ਸਾਗ ਬਣਾਉਣਾ ਹੋਵੇ, ਪਹਿਲਾਂ ਉਸ ਦੇ ਵਿੱਚ ਥੋੜਾ ਹੀ ਪਾਣੀ ਐਡ ਕੀਤਾ ਜਾਂਦਾ ਹੈ। ਹੁਣ ਆਪਾਂ ਪਾਣੀ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਓਨੇ ਟਾਈਮ ਦੇ ਲਈ ਆਪਾਂ ਇੱਥੇ ਸਾਗ ਦੀ ਕਟਿੰਗ ਕਰ ਲਵਾਂਗੇ। ਇੱਥੇ ਮੈਂ ਕੁਝ ਸਰੋਂ ਦਾ ਸਾਗ, ਕੁਝ ਪਾਲਕ, ਧਨੀਆ, ਮੇਥੀ, ਸਾਰੀਆਂ ਚੀਜ਼ਾਂ ਨੂੰ ਐਡ ਕਰ ਲਿਆ ਸੀ, ਕਿਉਂਕਿ ਸਾਰੀਆਂ ਚੀਜ਼ਾਂ ਐਡ ਕਰਨ ਦੇ ਨਾਲ ਸਾਗ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਇਸ ਤਰ੍ਹਾਂ ਹੁਣ ਮੈਂ ਸਾਗ ਕੱਟਣ ਵਾਲੀ ਮਸ਼ੀਨ ਦੇ ਨਾਲ, ਜਿਸ ਨੂੰ ਅਸੀਂ ਟੋਕਾ ਕਹਿੰਦੇ ਹਾਂ, ਉਸ ਦੇ ਨਾਲ ਸਾਰਾ ਸਾਗ ਕੱਟ ਲਿਆ। ਇਸ ਦੇ ਨਾਲ ਸਾਗ ਕੱਟਣਾ ਬਹੁਤ ਹੀ ਆਸਾਨ ਹੁੰਦਾ ਹੈ। ਹੁਣ ਆਪਣਾ ਪਾਣੀ ਵੀ ਬੋਇਲ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਸਾਗ ਐਡ ਕਰ ਦਵਾਂਗੇ। ਆਪਾਂ ਥੋੜਾ ਥੋੜਾ ਸਾਗ ਕੱਟੀ ਜਾਵਾਂਗੇ ਤੇ ਨਾਲ ਥੋੜਾ ਥੋੜਾ ਇਸ ਦੇ ਵਿੱਚ ਐਡ ਕਰੀ ਜਾਵਾਂਗੇ। ਇੱਕੇ ਵਾਰੀ ਆਪਾਂ ਸਾਰਾ ਸਾਗ ਐਡ ਨਹੀਂ ਕਰਨਾ, ਨਾਲ ਨਾਲ ਇਸ ਨੂੰ ਆਪਾਂ ਹਿਲਾਈ ਜਾਵਾਂਗੇ। ਇਹ ਦੇਖੋ, ਇਹ ਮਦਨਾ ਹੈ ਜਿਸ ਦੇ ਨਾਲ ਆਪਾਂ ਸਾਗ ਨੂੰ ਹਿਲਾਵਾਂਗੇ। ਤੁਹਾਡੇ ਕੋਲ ਜੇ ਮਦਨਾ ਨਹੀਂ ਹੈ ਤਾਂ ਤੁਸੀਂ ਜਿਹੜਾ ਰੋਟੀ ਵੇਲਣ ਵਾਲਾ ਵੇਲਣਾ ਹੁੰਦਾ ਹੈ, ਉਸ ਦੇ ਨਾਲ ਵੀ ਸਾਗ ਨੂੰ ਹਿਲਾ ਸਕਦੇ ਹੋ। ਹੁਣ ਆਪਾਂ ਇਸ ਨੂੰ ਕਵਰ ਕਰ ਦਵਾਂਗੇ। ਹੁਣ ਇਸ ਦੇ ਉੱਪਰ ਮੈਂ ਇੱਕ ਪਤੀਲੇ ਦੇ ਵਿੱਚ ਪਾਣੀ ਭਰ ਕੇ ਰੱਖ ਦਿੱਤਾ ਹੈ। ਇਹ ਪਾਣੀ ਨਾਲ-ਨਾਲ ਗਰਮ ਹੋਈ ਜਾਵੇਗਾ ਤੇ ਲੋੜ ਅਨੁਸਾਰ ਆਪਾਂ ਸਾਗ ਦੇ ਵਿੱਚ ਐਡ ਕਰੀ ਜਾਵਾਂਗੇ। ਇਹ ਜਿਸ ਤਰ੍ਹਾਂ ਪਹਿਲੇ ਸਮਿਆਂ ਦੇ ਵਿੱਚ ਆਪਣੀਆਂ ਨਾਨੀਆਂ ਦਾਦੀਆਂ ਸਾਗ ਬਣਾਉਂਦੀਆਂ ਸਨ, ਸੇਮ ਉਹੀ ਪ੍ਰੋਸੈਸ ਦੇ ਨਾਲ ਆਪਾਂ ਸਾਗ ਤਿਆਰ ਕਰ ਰਹੇ ਹਾਂ। ਹੁਣ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਮੈਂ ਲੂਣ ਐਡ ਕਰ ਦਿੱਤਾ ਹੈ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਮਿਕਸ ਕਰਨ ਤੋਂ ਮਗਰੋਂ ਆਪਾਂ ਇਸ ਨੂੰ ਕਵਰ ਕਰਕੇ ਪੱਕਣ ਲਈ ਰੱਖ ਦਵਾਂਗੇ। ਇਹ ਦੇਖੋ, ਕਿੰਨਾ ਵਧੀਆ ਆਪਣਾ ਸਾਗ ਰਿੱਝ ਰਿਹਾ ਹੈ। ਜਦੋਂ ਆਪਾਂ ਚੁੱਲ੍ਹੇ ਤੇ ਸਾਗ ਤਿਆਰ ਕਰਦੇ ਹਾਂ ਤਾਂ ਚੁੱਲ੍ਹੇ ਦੇ ਵਿੱਚ ਅੱਗ ਵੀ ਤੇਜ਼ ਹੋਣੀ ਚਾਹੀਦੀ ਹੈ, ਤਾਂ ਹੀ ਸਾਗ ਵਧੀਆ ਬਣਦਾ ਹੈ। ਤਕਰੀਬਨ ਸਾਗ ਬਣਾਉਣ ਨੂੰ 2 ਤੋਂ 3 ਘੰਟੇ ਲੱਗ ਜਾਂਦੇ ਹਨ। ਜਿੰਨਾ ਆਪਾਂ ਵਧੀਆ ਇਸ ਨੂੰ ਰਿੰਨ ਰਿੰਨ ਕੇ ਤਿਆਰ ਕਰਾਂਗੇ, ਓਨਾ ਹੀ ਇਹ ਜ਼ਿਆਦਾ ਮਲਾਈ ਵਰਗਾ ਬਣ ਕੇ ਤਿਆਰ ਹੋਵੇਗਾ। ਹੁਣ ਆਪਾਂ ਇਸ ਨੂੰ ਰਿੱਝਣ ਦੇਵਾਂਗੇ ਤੇ ਦੂਸਰੀ ਸਾਈਡ ਤੇ ਇੱਥੇ ਆਪਾਂ ਹਰੀਆਂ ਮਿਰਚਾਂ, ਲਸਣ ਤੇ ਅਦਰਕ ਲਿਆ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੁੱਟ ਕੇ ਐਡ ਕਰਾਂਗੇ। ਮੈਂ ਕੂੰਡੇ ਡੰਡੇ ਦੇ ਨਾਲ ਕੁੱਟ ਕੇ ਇਹਨਾਂ ਨੂੰ ਐਡ ਕਰ ਰਹੀ ਹਾਂ।
ਤੁਸੀਂ ਮਿਕਸਰ ਗ੍ਰਾਈਂਡਰ ਦੇ ਵਿੱਚ ਵੀ ਇਹਨਾਂ ਨੂੰ ਮਿਕਸ ਕਰਕੇ ਪਾ ਸਕਦੇ ਹੋ। ਇਸ ਤਰ੍ਹਾਂ ਕੁੱਟ ਕੇ ਪਾਉਣ ਦੇ ਨਾਲ ਸਾਗ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ, ਕਿਉਂਕਿ ਸਾਰੀਆਂ ਚੀਜ਼ਾਂ ਸਾਗ ਦੇ ਨਾਲ ਹੀ ਰਿੱਝ ਜਾਂਦੀਆਂ ਹਨ ਤੇ ਸਾਰਾ ਸਵਾਦ ਸਾਗ ਦੇ ਵਿੱਚ ਬਹੁਤ ਹੀ ਮਿਕਸ ਹੋ ਜਾਂਦਾ ਹੈ। ਅੱਜ ਕੱਲ੍ਹ ਤੇ ਆਮ ਹੀ ਕੋਈ ਕੁੱਕਰ ਦੇ ਵਿੱਚ ਸਾਗ ਬਣਾ ਲੈਂਦਾ ਹੈ ਜਾਂ ਆਪਾਂ ਪਤੀਲੇ ਦੇ ਵਿੱਚ ਗੈਸ ਦੇ ਉੱਪਰ ਸਾਗ ਬਣਾ ਲੈਂਦੇ ਹਾਂ, ਪਰ ਇੰਨਾ ਜ਼ਿਆਦਾ ਟੇਸਟੀ ਸਾਗ ਉਹ ਨਹੀਂ ਬਣ ਕੇ ਤਿਆਰ ਹੁੰਦਾ ਜਿੰਨਾ ਇਹ ਚੁੱਲ੍ਹੇ ਦਾ ਸਾਗ ਬਣ ਕੇ ਤਿਆਰ ਹੁੰਦਾ ਹੈ। ਹੁਣ ਆਪਾਂ ਇਹ ਸਾਰਾ ਸਮਾਨ ਕੁੱਟਿਆ ਹੋਇਆ ਸਾਗ ਦੇ ਵਿੱਚ ਐਡ ਕਰ ਦਵਾਂਗੇ ਤੇ ਇਸ ਨੂੰ ਬੰਦੜੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਫਿਰ ਆਪਾਂ ਇਸ ਨੂੰ ਕਵਰ ਕਰਕੇ ਪੱਕਣ ਦੇਵਾਂਗੇ। ਇਸ ਤਰ੍ਹਾਂ ਆਪਾਂ ਲੋੜ ਅਨੁਸਾਰ ਇਸ ਦੇ ਵਿੱਚ ਪਾਣੀ ਐਡ ਕਰੀ ਜਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ। ਇਹਨੂੰ 10-15 ਮਿੰਟ ਬਾਅਦ ਆਪਾਂ ਚੈੱਕ ਕਰਾਂਗੇ, ਫਿਰ ਇਸ ਨੂੰ ਹਿਲਾਵਾਂਗੇ। ਜੇਕਰ ਆਪਾਂ ਨੂੰ ਪਾਣੀ ਦੀ ਲੋੜ ਮਹਿਸੂਸ ਹੋਈ ਤਾਂ ਆਪਾਂ ਇਸ ਦੇ ਵਿੱਚ ਪਾਣੀ ਐਡ ਕਰੀ ਜਾਵਾਂਗੇ। ਇਹ ਦੇਖੋ, ਹੁਣ ਆਪਣਾ ਸਾਗ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਰਿਹਾ ਹੈ ਤੇ ਇਸ ਦੀ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ, ਕਿਉਂਕਿ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਹੋ ਚੁੱਕੀਆਂ ਹਨ ਤੇ ਉਹਨਾਂ ਦਾ ਫਲੇਵਰ ਸਾਰਾ ਸਾਗ ਦੇ ਵਿੱਚ ਮਿਕਸ ਹੋ ਚੁੱਕਾ ਹੈ। ਹੁਣ ਆਪਣਾ ਸਾਗ ਬਹੁਤ ਵਧੀਆ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਅੱਲਣ ਪਾ ਦੇਵਾਂਗੇ। ਸਾਗ ਦੇ ਵਿੱਚ ਜਦੋਂ ਆਪਾਂ ਆਟਾ ਪਾਉਂਦੇ ਹਾਂ, ਆਟਾ ਪਾਉਣ ਨੂੰ ਆਪਾਂ ਅੱਲਣ ਪਾਉਣਾ ਕਹਿੰਦੇ ਹਾਂ। ਇਸ ਦੇ ਵਿੱਚ ਆਪਾਂ ਮੱਕੀ ਦਾ ਆਟਾ ਵੀ ਐਡ ਕਰ ਸਕਦੇ ਹਾਂ, ਪਰ ਮੇਰੇ ਕੋਲ ਮੱਕੀ ਦਾ ਆਟਾ ਨਹੀਂ ਸੀ, ਇਸ ਲਈ ਮੈਂ ਕਣਕ ਦਾ ਆਟਾ ਹੀ ਇਸ ਦੇ ਵਿੱਚ ਪਾ ਲਿਆ। ਜਿਹੜਾ ਸਾਗ ਦੇ ਵਿੱਚ ਥੋੜ੍ਹਾ ਬਾਹਲਾ ਪਾਣੀ ਰਹਿ ਜਾਂਦਾ ਹੈ, ਉਹ ਇਹ ਆਟਾ ਉਸ ਨੂੰ ਸੋਖ ਲੈਂਦਾ ਹੈ। ਤੇ ਇਸ ਤਰ੍ਹਾਂ ਇਹ ਆਪਾਂ ਸਾਗ ਨੂੰ ਘੋਟੀ ਜਾਣਾ ਹੈ ਤੇ ਸਾਗ ਬਹੁਤ ਹੀ ਜ਼ਿਆਦਾ ਮਲਾਈ ਵਰਗਾ ਬਣ ਕੇ ਤਿਆਰ ਹੁੰਦਾ ਹੈ। ਇਹ ਦੇਖੋ ਕਿੰਨਾ ਵਧੀਆ ਆਪਣਾ ਸਾਗ ਮਿਕਸ ਹੋ ਰਿਹਾ ਹੈ। ਜਿੰਨਾ ਵਧੀਆ ਜ਼ਿਆਦਾ ਸੇਕ ਤੇ ਆਪਾਂ ਸਾਗ ਨੂੰ ਬਣਾਵਾਂਗੇ, ਓਨਾ ਹੀ ਜ਼ਿਆਦਾ ਵਧੀਆ ਸਾਗ ਬਣ ਕੇ ਤਿਆਰ ਹੁੰਦਾ ਹੈ। ਇਹ ਦੇਖੋ, ਆਪਣਾ ਪਰਫੈਕਟ ਸਾਗ ਬਣ ਕੇ ਤਿਆਰ ਹੈ। ਹੁਣ ਆਪਾਂ ਚੁੱਲ੍ਹੇ ਦੇ ਉੱਪਰ ਹੀ ਤੜਕਾ ਲਗਾ ਲੈਂਦੇ ਹਾਂ। ਇਹ ਮੇਰੀ ਕੜਾਹੀ ਨੂੰ ਥੋੜ੍ਹਾ ਇਗਨੋਰ ਕਰਿਓ, ਇਹ ਮੈਂ ਚੁੱਲ੍ਹੇ ਦੇ ਵਾਸਤੇ ਹੀ ਜ਼ਿਆਦਾ ਰੱਖੀ ਹੈ, ਕਿਉਂਕਿ ਚੁੱਲ੍ਹੇ ਤੇ ਅੱਗ ਦੇ ਨਾਲ ਥੋੜ੍ਹਾ ਕਾਲੀ ਹੋ ਜਾਂਦੀ ਹੈ। ਆਪਾਂ ਕੜਾਹੀ ਦੇ ਵਿੱਚ ਘਿਓ ਐਡ ਕਰ ਲਿਆ ਹੈ। ਉਸ ਦੇ ਵਿੱਚ 1 ਚਮਚ ਆਪਾਂ ਜੀਰਾ ਤੇ ਬਰੀਕ ਕੱਟਿਆ ਹੋਇਆ ਲਸਣ ਐਡ ਕਰ ਲਿਆ ਹੈ ਤੇ ਨਾਲ ਹੀ ਹੁਣ ਆਪਾਂ ਇਸ ਦੇ ਵਿੱਚ ਅਦਰਕ ਵੀ ਐਡ ਕਰ ਲਵਾਂਗੇ ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਇਹ ਦੇਖੋ, ਇਹ ਚੀਜ਼ਾਂ ਸਾਰੀਆਂ ਬਰਾਊਨ ਹੋ ਚੁੱਕੀਆਂ ਹਨ। ਹੁਣ ਇਸ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਦਵਾਂਗੇ ਤੇ ਇਸ ਨੂੰ ਆਪਾਂ ਹੁਣ ਮਿਕਸ ਕਰੀ ਜਾਵਾਂਗੇ ਤੇ ਇਸ ਨੂੰ ਆਪਾਂ ਪਕਾ ਲਵਾਂਗੇ।
ਜਦੋਂ ਆਪਣੇ ਪਿਆਜ਼ ਥੋੜੇ ਬਰਾਊਨ ਹੋ ਗਏ ਤੇ ਇਸ ਦੇ ਵਿੱਚ ਆਪਾਂ ਕੱਟੇ ਹੋਏ ਟਮਾਟਰ ਐਡ ਕਰਾਂਗੇ। ਟਮਾਟਰਾਂ ਦੇ ਨਾਲ ਵੀ ਸਾਗ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਹੁਣ ਆਪਾਂ ਤੜਕੇ ਨੂੰ ਓਨੇ ਟਾਈਮ ਦੇ ਲਈ ਪਕਾਵਾਂਗੇ ਜਦੋਂ ਤੱਕ ਟਮਾਟਰ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਇਹ ਦੇਖੋ, ਆਪਣਾ ਤੜਕਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ ਹੈ। ਹੁਣ ਆਪਾਂ ਤੁਹਾਨੂੰ ਸਾਗ ਦਿਖਾਉਂਦੇ ਹਾਂ। ਇਹ ਦੇਖੋ, ਸਾਗ ਕਿੰਨਾ ਵਧੀਆ ਬਣਿਆ ਹੈ ਤੇ ਕਲਰ ਵੀ ਇਸ ਦਾ ਪਰਫੈਕਟ ਹੈ ਤੇ ਇਸ ਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਹੈ। ਇਹ ਦੇਖੋ ਜੀ, ਕਿੰਨਾ ਵਧੀਆ ਮਿਕਸ ਹੋ ਚੁੱਕਾ ਹੈ ਸਾਗ। ਹੁਣ ਇਸ ਦੇ ਵਿੱਚ ਆਪਾਂ ਇੱਥੇ ਤੜਕਾ ਐਡ ਕਰ ਦਵਾਂਗੇ। ਤੜਕਾ ਐਡ ਕਰਕੇ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀ ਇਹ ਸਿੰਪਲ ਜੀ ਪਿੰਡ ਵਾਲੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਣਾ ਪਰਫੈਕਟ ਸਾਗ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। ਤੁਸੀਂ ਵੀ ਜ਼ਰੂਰ ਇਸ ਨੂੰ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਇੱਕ ਵਾਰੀ ਚੁੱਲ੍ਹੇ ਤੇ ਸਾਗ ਬਣਾ ਕੇ ਜ਼ਰੂਰ ਦੇਖਿਓ। ਦੇਖੋ, ਕਿੰਨਾ ਕਰੀਮੀ ਆਪਣਾ ਸਾਗ ਬਣ ਕੇ ਰੈਡੀ ਹੋਇਆ ਹੈ। ਹੁਣ ਆਪਾਂ ਇਸ ਦੇ ਉੱਪਰ ਥੋੜਾ ਦੇਸੀ ਘਿਓ ਪਾਵਾਂਗੇ ਤੇ ਇਸ ਨੂੰ ਆਪਾਂ ਇੰਜੋਏ ਕਰਾਂਗੇ। ਤੁਸੀਂ ਇਸ ਨੂੰ ਮੱਕੀ ਦੀ ਰੋਟੀ ਦੇ ਨਾਲ, ਬਾਜਰੇ ਦੀ ਰੋਟੀ ਦੇ ਨਾਲ ਜਾਂ ਸਿੰਪਲ ਕਣਕ ਦੀ ਰੋਟੀ ਦੇ ਨਾਲ ਵੀ ਖਾ ਸਕਦੇ ਹੋ। ਇਹ ਦੇਖੋ ਜੀ, ਕਿੰਨਾ ਵਧੀਆ ਆਪਣਾ ਸਾਗ ਬਣ ਕੇ ਰੈਡੀ ਹੋਇਆ ਹੈ। ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।